ਬਖਸ਼ੀਵਾਲ ਮੰਡਲ ਦੇ ਵਿੱਚ ਬਲਜੀਤ ਜੀ ਸਾਡੇ ਨਵੇਂ ਪ੍ਰਧਾਨ ਜਿਹੜੇ ਚੁਣੇ ਗਏ ਆ। ਇਹਨਾਂ ਨੂੰ ਕਲਾਨੌਰ ਮੰਡਲ ਦੇ ਪ੍ਰਧਾਨ ਹਰਮਨਜੀਤ ਜੀ, ਹਰਮਨਜੀਤ ਜੀ ਤੁਹਾਡੇ ਲਾਗੇ ਖੜੇ ਆ। ਜ਼ੋਰਦਾਰ ਤਾੜੀ, ਤਾੜੀਆਂ ਦੀ ਗੜਗੜਾਹਟ ਜਿਹੜੀ ਹੈ ਕਲਾਨੌਰ ਦਾ।
ਜ਼ਿਲ੍ਹਾ ਗੁਰਦਾਸਪੁਰ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਵਿਸਥਾਰ ਕਰਦਿਆਂ ਹੋਇਆਂ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਬਲਾਕ ਧਿਆਨਪੁਰ ਵਿੱਚ ਇੱਕ ਅਤੇ ਬਲਾਕ ਕਲਾਨੌਰ ਦੇ ਦੋ ਮੰਡਲ ਵਿੱਚ ਸਰਕਲ ਪ੍ਰਧਾਨਾਂ ਦੀਆਂ ਨਿਯੁਕਤੀਆਂ ਕੀਤੀਆਂ। ਬਲਾਕ ਕਲਾਨੌਰ ਦੇ ਪਿੰਡ ਨੜਾਂਵਾਲੀ ਵਿੱਚ ਨਵੇਂ ਨਿਯੁਕਤ ਕੀਤੇ ਮੰਡਲ ਪ੍ਰਧਾਨ ਬਲਜੀਤ ਸਿੰਘ ਬਾਜਵਾ ਦੇ ਗ੍ਰਹਿ ਵਿਖੇ ਆਯੋਜਿਤ ਕੀਤੀ ਮੀਟਿੰਗ ਵਿੱਚ ਪਠਾਨਕੋਟ ਤੋਂ ਮੇਅਰ ਅਨਿਲ ਵਾਸੂਦੇਵਾ, ਭਾਰਤੀ ਜਨਤਾ ਪਾਰਟੀ ਦੇ ਆਗੂ ਰਵੀਕਰਨ ਸਿੰਘ ਕਾਹਲੋਂ, ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਸਿੰਘ ਰਾਜਨ ਅਤੇ ਜ਼ਿਲ੍ਹਾ ਜਨਰਲ ਸਕੱਤਰ ਬਘੇਲ ਸਿੰਘ ਬਾਹੀਆ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਤੇ ਹਰਮਨਪ੍ਰੀਤ ਸਿੰਘ ਲਾਡੀ ਨੂੰ ਕਲਾਨੌਰ ਮੰਡਲ, ਬਲਜੀਤ ਸਿੰਘ ਬਾਜਵਾ ਨੂੰ ਬਖਸ਼ੀਵਾਲ ਮੰਡਲ ਅਤੇ ਪਵਨ ਕੁਮਾਰ ਜੀ ਨੂੰ ਧਿਆਨਪੁਰ ਮੰਡਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਨਿਯੁਕਤੀ ਉਪਰੰਤ ਮੰਡਲ ਪ੍ਰਧਾਨਾਂ ਵੱਲੋਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਅਤੇ ਵਿਸ਼ਵਾਸ ਦਿਵਾਇਆ ਕਿ ਉਹ ਪਾਰਟੀ ਦੀਆਂ ਗਤੀਵਿਧੀਆਂ ਨੂੰ ਹੇਠਲੇ ਪੱਧਰ ਤੇ ਪਹੁੰਚਾ ਕੇ ਮਜ਼ਬੂਤੀ 'ਚ ਯੋਗਦਾਨ ਪਾਉਣਗੇ।
ਭਾਰਤੀ ਜਨਤਾ ਪਾਰਟੀ ਇੱਕ ਵੱਖਰੀ ਤਰ੍ਹਾਂ ਦੀ ਪਾਰਟੀ ਹੈ, ਕਾਰਜਕਰਤਾ ਪ੍ਰਧਾਨ ਪਾਰਟੀ ਹੈ। ਇਹਦੇ ਵਿੱਚ ਕਾਰਜਕਰਤਾ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਨਾ ਕਿਸੇ ਪਰਿਵਾਰਕ ਮੈਂਬਰ ਨੂੰ। ਔਰ ਹਰ 3 ਸਾਲ ਬਾਅਦ ਪ੍ਰਧਾਨ ਦੀ ਨਿਯੁਕਤੀ ਹੁੰਦੀ ਹੈ। ਉਹਦੇ ਲਈ ਪਹਿਲੇ ਮੈਂਬਰਸ਼ਿਪ ਦੀ ਪ੍ਰਕਿਰਿਆ ਵੀ ਹੁੰਦੀ ਹੈ, ਉਹਦੇ ਬਾਅਦ ਐਕਟਿਵ ਮੈਂਬਰ ਬਣਦੇ ਆ, ਉਹਦੇ ਬਾਅਦ ਅਸੀਂ ਪ੍ਰਧਾਨ ਚੁਣਨੇ ਆ ਔਰ ਉਹਦੇ ਲਈ ਸਭ ਲੋਕਾਂ ਨਾਲ ਚਰਚਾ ਕਰਕੇ ਪ੍ਰਧਾਨ ਦੀ ਨਿਯੁਕਤੀ ਕੀਤੀ ਜਾਂਦੀ ਹੈ। ਤੁਹਾਨੂੰ ਧਿਆਨ ਹੋਏਗਾ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਭ ਵਰਗਾਂ ਦੇ ਲਈ, ਵਿਸ਼ੇਸ਼ ਕਰਕੇ ਕਿਸਾਨੀ ਵਰਗ ਦੇ ਲਈ ਬਹੁਤ ਕੰਮ ਪੂਰੇ ਦੇਸ਼ ਦੇ ਅੰਦਰ ਕੀਤੇ ਆ। ਸਨਮਾਨ ਨਿਧੀ ਨੂੰ ਅਸੀਂ ਅਗਰ ਧਿਆਨ ਦੇ ਵਿੱਚ ਲੈ ਆਈਏ ਔਰ ਜਿਸ ਤਰੀਕੇ ਦੇ ਨਾਲ ਸਬਸਿਡੀ ਦੇ ਉੱਪਰ ਯੂਰੀਆ ਔਰ ਹੋਰ PM ਆਵਾਸ ਯੋਜਨਾ, ਜਿਹੜੇ ਘਰ, ਕੱਚੇ ਘਰਾਂ ਨੂੰ ਪੱਕੇ ਕਰਨ ਦਾ ਕੰਮ ਕੀਤਾ ਜਾ ਰਿਹਾ, ਆਯੁਸ਼ਮਾਨ ਕਾਰਡ ਜਿਹੜੇ ਆ ਪੂਰੇ ਲੋਕਾਂ ਨੂੰ ਦਿੱਤੇ ਜਾ ਰਹੇ ਆ, 70 ਸਾਲ ਤੋਂ ਵੱਧ ਉਮਰ ਦੇ ਕਿਸੇ ਵੀ ਪ੍ਰਕਾਰ ਦਾ, ਕਿਸੇ ਵੀ ਜਿਹੜਾ ਉਹ ਇਨਕਮ ਲੈਵਲ ਦਾ ਵਿਅਕਤੀ ਹੋਏ, ਉਹਨੂੰ ਵੀ ਆਯੁਸ਼ਮਾਨ ਦੀ ਸੁਵਿਧਾ ਦਿੱਤੀ ਜਾ ਰਹੀ ਹੈ। ਇਹ ਬਹੁਤ ਵੱਡਾ ਇੱਕ ਕਦਮ ਜਿਹੜਾ ਹੈਗਾ ਆਮ ਵਰਗ ਦੇ ਲਈ ਸਾਡੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਕਰ ਰਹੇ ਆ। ਔਰ ਅੱਜ ਉਸੇ ਸਿਲਸਿਲੇ ਦੇ ਅੰਦਰ ਉਹਨਾਂ ਕੰਮਾਂ ਨੂੰ ਅੱਗੇ ਲਿਜਾਣ ਦੇ ਲਈ, ਪਾਰਟੀ ਦੇ ਕੰਮ ਨੂੰ ਅੱਗੇ ਵਧਾਉਣ ਦੇ ਲਈ ਤਿੰਨ ਸਰਕਲ ਪ੍ਰਧਾਨ ਜਿਹੜੇ ਆ ਉਹ ਇਸ ਇਲਾਕੇ ਦੇ ਅੰਦਰ ਨਿਯੁਕਤ ਕੀਤੇ ਗਏ ਆ। ਬਖਸ਼ੀਵਾਲ ਦੇ ਅੰਦਰ ਬਲਜੀਤ ਸਿੰਘ ਜੀ ਪ੍ਰਧਾਨ ਬਣਾਏ ਗਏ ਹੈ, ਕਲਾਨੌਰ ਦੇ ਅੰਦਰ ਹਰਮਨਪ੍ਰੀਤ ਸਿੰਘ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਔਰ ਧਿਆਨਪੁਰ ਸਰਕਲ ਦਾ ਅਸੀਂ ਪਵਨ ਜੀ, ਪਵਨ ਕੁਮਾਰ ਜੀ। ਬੜਾ ਪੁਰਾਣਾ ਇਹਨਾਂ ਤਿੰਨਾਂ ਦਾ ਰਾਜਨੀਤੀ ਦੇ ਨਾਲ ਜੁੜਾਵ ਹੈ, ਲੋਕਾਂ ਦੇ ਅੰਦਰ ਵਿਚਰਦੇ ਹੈ ਔਰ ਲੋਕਾਂ ਦੇ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਸਨੇਹ ਔਰ ਪ੍ਰੇਮ ਹੈਗਾ। ਔਰ ਮੈਨੂੰ ਆਸ ਹੈ ਕਿ ਜਿਸ ਤਰੀਕੇ ਦੇ ਨਾਲ ਪਾਰਟੀ ਨੇ ਇਹਨਾਂ ਦੀ ਯੋਗਤਾ, ਇਹਨਾਂ ਦੀ ਕਾਰਜਕੁਸ਼ਲਤਾ ਔਰ ਇਹਨਾਂ ਦਾ ਲੋਕਾਂ ਦੇ ਨਾਲ ਜੁੜਾਵ ਨੂੰ ਵੇਖਦੇ ਹੋਏ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹ ਆਪਣੀ ਜ਼ਿੰਮੇਵਾਰੀ ਦੇ ਉੱਪਰ ਖਰੇ ਉਤਰਨਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਵੀ ਜਿਹੜੀ ਨਿਯੁਕਤੀ ਹੈ, ਉਹ ਸਨਮਾਨ ਨਹੀਂ ਹੈ, ਉਹ ਜ਼ਿੰਮੇਵਾਰੀ ਹੈ। ਇਹਨਾਂ ਲਈ ਇਹ ਚੁਣੌਤੀ ਵੀ ਹੈ ਔਰ ਅਵਸਰ ਵੀ ਹੈ। ਔਰ ਮੈਨੂੰ ਆਸ਼ਾ ਹੈ ਕਿ ਇਸ ਚੁਣੌਤੀ ਦਾ ਇਹ ਪੁਰਜ਼ੋਰ ਮੁਕਾਬਲਾ ਕਰਦੇ ਹੋਏ ਜੋ ਪਾਰਟੀ ਇਹਨਾਂ ਤੋਂ ਤਵੱਕੋ ਰੱਖਦੀ ਹੈ, ਇਹ ਪਾਰਟੀ ਦੇ ਕਾਰਜਕ੍ਰਮਾਂ ਨੂੰ ਲੋਕਾਂ ਤੱਕ ਘਰ ਘਰ ਲੈ ਕੇ ਜਾਣਗੇ ਔਰ ਆਉਣ ਵਾਲੇ ਸਮੇਂ ਦੇ ਅੰਦਰ 2027 ਦੇ ਵਿੱਚ ਤੇ ਨਿਸ਼ਚੈ ਹੀ ਇਸ ਇਲਾਕੇ ਤੋਂ BJP ਦਾ ਕੈਂਡੀਡੇਟ ਵਿਜਈ ਹੋਏਗਾ ਔਰ ਪ੍ਰਦੇਸ਼ ਦੇ ਅੰਦਰ BJP ਦੀ ਸਰਕਾਰ ਬਣੇਗੀ। ਇਹ ਵਿਸ਼ਵਾਸ ਵੀ ਇਹਨਾਂ ਨੇ ਦਵਾਇਆ ਔਰ ਅਸੀਂ ਸਭ ਲੋਕ ਇਹਨਾਂ ਤੋਂ ਇਹ ਤਵੱਕੋ ਕਰਦੇ ਹਾਂ। ਇਹਨਾਂ ਨੂੰ ਬਹੁਤ ਬਹੁਤ ਵਧਾਈ, ਢੇਰ ਸਾਰੀਆਂ ਸ਼ੁਭਕਾਮਨਾਵਾਂ। ਮੈਨੂੰ ਐਸਾ ਲੱਗਦਾ ਹੈ ਕਿ ਬੜੇ ਥੋੜ੍ਹੇ ਸਮੇਂ ਦੇ ਅੰਦਰ, ਬੜੇ ਥੋੜ੍ਹੇ ਛੋਟੇ ਜਿਹੇ ਸੱਦੇ ਦੇ ਉੱਪਰ ਰਵੀ ਕਰਨ ਕਾਹਲੋਂ ਜੀ ਨੂੰ ਜਦੋਂ ਕਿਹਾ ਕਿ ਅੱਜ ਹੁਣ ਪ੍ਰਕਿਰਿਆ ਫਾਈਨਲ ਹੋ ਗਈ ਹੈ ਤੇ ਇਹਨਾਂ ਨੂੰ ਦੀ ਨਿਯੁਕਤ ਕਰਨਾ ਹੈ, ਤੇ ਬਹੁਤ ਵਧੀਆ ਢੰਗ ਦੇ ਨਾਲ ਸਾਰੇ ਪੱਖੋਂ ਲੋਕ ਇੱਥੇ ਆ ਕੇ ਇਹਨਾਂ ਨੂੰ ਵਧਾਈ ਦੇਣ ਔਰ ਸ਼ੁਭਕਾਮਨਾਵਾਂ ਦੇਣ ਆਏ ਹੈ। ਔਰ ਮੈਨੂੰ ਲੱਗਦਾ ਹੈ ਕਿ ਅੱਜ BJP ਦੀ ਮੈਂਬਰਸ਼ਿਪ ਜਿਹੜੀ ਹੈ, ਉਹ ਮੋਦੀ ਦੇ ਨਾਲ ਜੁੜੀ ਹੋਈ ਚੀਜ਼ ਹੈ। ਹਰ ਵਿਅਕਤੀ ਮੋਦੀ ਦੇ ਕਾਰਡ ਨੂੰ ਆਪਣੇ ਜੇਬ ਦੇ ਵਿੱਚ ਰੱਖ ਕੇ ਉਹਦੇ ਨਾਲ ਆਪਣੇ ਆਪ ਨੂੰ ਜੋੜਦਾ ਔਰ ਇਸੀ ਪ੍ਰਕਿਰਿਆ ਦਾ ਹਿੱਸਾ ਜਿਹੜਾ ਹੈ, ਅੱਜ ਜਿੰਨੀ ਵੱਡਾ ਇਕੱਠ ਇੱਥੇ ਹੋਇਆ, ਅਸੀਂ ਉਹਨੂੰ ਵੇਖਦੇ ਹਾਂ। ਔਰ ਮੈਨੂੰ ਆਸ ਹੈ ਕਿ ਇਸ ਸਾਰੇ ਕੰਮ ਨੂੰ ਤਿੰਨੋਂ ਸਰਕਲ ਪ੍ਰਧਾਨ ਅੱਗੇ ਲੈ ਕੇ ਜਾਣਗੇ ਔਰ ਪਾਰਟੀਆਂ ਦੀ ਨੀਤੀਆਂ ਘਰ ਘਰ ਤੱਕ ਪਹੁੰਚਾਉਣਗੇ।
ਤੇ ਸਾਰੀ ਸੰਗਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਾਰੀ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਦਾ, ਸਰਦਾਰ ਰਵੀਕਰਨ ਸਿੰਘ ਕਾਹਲੋਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹੇ ਮੈਨੂੰ ਇਸ ਸਰਕਲ ਪ੍ਰਧਾਨ ਬਣਨ ਦੇ ਯੋਗ ਸਮਝਿਆ ਤੇ ਆਪਣਾ ਆਸ਼ੀਰਵਾਦ ਸਾਡੇ ਸਿਰ ਤੇ ਰੱਖ ਕੇ ਸਾਨੂੰ ਸਰਕਲ ਪ੍ਰਧਾਨ ਬਣਾਇਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਜਿੰਨੇ ਇਲਾਕੇ ਦੀ ਸਮੁੱਚੀ ਸਾਧ ਸੰਗਤ, ਮੇਰੇ ਭੈਣ ਭਰਾ, ਨੌਜਵਾਨ ਵੀਰ ਸਾਡੇ ਇਸ ਗ੍ਰਹਿ ਵਿਖੇ ਆ ਕੇ ਸਾਡੀ ਹੌਸਲਾ ਅਫਜ਼ਾਈ ਕੀਤੀ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਸਾਡੇ ਗੈਸਟ ਸ਼੍ਰੀ ਵਾਸੂਦੇਵ ਜੀ, ਸਾਡੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ ਸਾਡੇ ਵੀਰ ਵੱਡੇ ਸ਼ਿਬਰ ਰਾਜਨ ਜੀ, ਸਾਡੇ ਹਲਕਾ ਇੰਚਾਰਜ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ, ਸਾਡੇ ਵੀਰ ਵੱਡੇ ਗੁਰਦਾਸਪੁਰ ਤੋਂ ਬਘੇਲ ਸਿੰਘ ਜੀ ਅਤੇ ਸਾਰੇ ਸੱਜਣ ਮਿੱਤਰ ਜੋ ਸਾਡੇ ਇੱਕ ਬੁਲਾਵੇ ਤੇ ਇਕੱਠੇ ਹੋ ਜਾਂਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਂਦਾ ਹਾਂ, ਮੈਂ, ਬਲਜੀਤ ਸਿੰਘ ਵੀਰ, ਪਵਨ ਜੀ ਇਸ ਹਲਕੇ ਨੂੰ, BJP ਨੂੰ ਇਸ ਹਲਕੇ ਦੇ ਵਿੱਚ ਬਹੁਤ ਹੀ ਮਜ਼ਬੂਤ ਕਰਨ ਵਿੱਚ ਪੂਰੀ ਸੇਵਾ ਨਿਭਾਵਾਂਗੇ ਤੇ ਅਗਲੀ ਵਾਰ ਜਿਹੜਾ ਵੀ ਉਮੀਦਵਾਰ ਪਾਰਟੀ ਸਾਨੂੰ ਦੇਗੀ, ਅਸੀਂ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ। ਸਰਦਾਰ ਰਵੀਕਰਨ ਸਿੰਘ ਕਾਹਲੋਂ ਜਿੰਦਾਬਾਦ! ਸਰਦਾਰ ਰਵੀਕਰਨ ਸਿੰਘ ਕਾਹਲੋਂ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।